ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab weather update ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ ਆਪਾਂ 22-23 ਜਨਵਰੀ, ਪੰਜਾਬ 'ਚ ਕਿਵੇਂ ਦਾ ਰਹੇਗਾ ਮੌਸਮ, ਜਿਹੜਾ ਇਹ ਪੱਛਮੀ ਸਿਸਟਮ ਆ ਰਿਹਾ ਇਸ ਦੀ ਕੀ ਹੈ ਨਵੀਂ ਅਪਡੇਟ, ਮੀਂਹ ਦੇ ਆਸਾਰ ਕਿੰਨੇ ਵਧੇ ਹਨ, ਸਾਰੀ ਗੱਲਬਾਤ ਕਰਾਂਗੇ ਆਪਾਂ। ਸੋ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਵਰਸ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਮੌਸਮ ਦੀ ਬਿਲਕੁਲ ਸਹੀ ਤੇ ਸਟੀਕ ਅਪਡੇਟ ਲੈਣ ਲਈ। ਪਹਿਲਾਂ 22 ਤਰੀਕ ਅੱਜ ਸਵੇਰ ਦੀ ਤੁਸੀਂ ਸੈਟਲਾਈਟ ਤਸਵੀਰ ਜਿਵੇਂ ਕਿ ਦੇਖ ਰਹੇ ਹੋ, ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਮੌਸਮ ਸਾਫ਼ ਤੇ ਸੋਹਣੀ ਧੁੱਪ ਪੰਜਾਬ ਦੇ ਸਵੇਰ ਟਾਈਮ ਸਾਰੇ ਹੀ ਇਲਾਕਿਆਂ ਵਿੱਚ ਲੱਗੀ ਹੋਈ ਹੈ। ਪਰ ਪੰਜਾਬ ਪੱਛਮੀ ਪਾਸੋਂ ਇੱਕ ਸਿਸਟਮ ਪੰਜਾਬ ਵਿੱਚ ਦਾਖਲ ਹੋਣ ਲਈ ਤਿਆਰ ਹੈ। ਇਹ ਸਿਸਟਮ ਪਾਕਿਸਤਾਨ ਵਿੱਚ ਪਹੁੰਚ ਗਿਆ ਹੈ ਤੇ ਹੁਣ ਪੰਜਾਬ ਵਿੱਚ ਇਸ ਦੀ ਐਂਟਰੀ ਅੱਜ ਸ਼ਾਮ ਰਾਤ ਤੋਂ ਹੋ ਜਾਣੀ ਹੈ। ਤੇ ਅੱਜ ਦੁਪਹਿਰ ਤੋਂ ਬਾਅਦ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਵਾ ਦੀ ਰਵਾਨਗੀ ਕਾਫੀ ਤੇਜ਼ ਹੋ ਜਾਣੀ ਹੈ। ਹੁਣ ਵੀ ਸਵੇਰ ਟਾਈਮ ਵੀ 15 ਤੋਂ ਲੈ ਕੇ 20-25 ਕਿਲੋਮੀਟਰ ਤੱਕ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਵਾ ਚੱਲ ਰਹੀ ਹੈ, ਪਰ ਦੁਪਹਿਰ ਤੋਂ ਬਾਅਦ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਹਵਾ 30 ਤੋਂ ਲੈ ਕੇ 35 ਕਿਲੋਮੀਟਰ ਤੱਕ ਹੋ ਜਾਏਗੀ ਤੇ ਹਵਾ ਦੀ ਕਾਫੀ ਰਵਾਨਗੀ ਤੇਜ਼ ਹੋਵੇਗੀ। ਪੂਰਬੀ ਹਵਾਵਾਂ ਚੱਲਣਗੀਆਂ, ਜੋ ਕਿ ਇਹ ਦਰਸਾਉਣਗੀਆਂ ਕਿ ਇਹ ਸਿਸਟਮ ਵਿੱਚ ਕਿੰਨਾ ਬੂਸਟ ਹੁੰਦਾ ਹੈ। ਜਦੋਂ ਅਕਸਰ ਹੀ ਆਪਾਂ ਵੇਖਦੇ ਹਾਂ, ਜਦੋਂ ਪੂਰਬੀ ਹਵਾ ਪੰਜਾਬ ਵਿੱਚ ਜ਼ਿਆਦਾ ਚੱਲਦੀ ਹੈ ਤੇਜ਼, ਉਦੋਂ ਕੋਈ ਵੀ ਪੱਛਮੀ ਸਿਸਟਮ ਆਉਂਦਾ ਹੈ ਤਾਂ ਉਹਨੂੰ ਇੱਕ ਬੂਸਟ ਮਿਲਦਾ ਹੈ ਤੇ ਉਹ ਹੋਰ ਆਪਣੀਆਂ ਕਾਰਵਾਈਆਂ ਦੇ ਕੇ ਜਾਂਦਾ ਹੈ। ਤੇ ਅੱਜ ਸ਼ਾਮ ਜਾਂ ਅੱਧੀ ਰਾਤ ਤੱਕ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ ਇਸ ਸਿਸਟਮ ਦਾ ਸਭ ਤੋਂ ਪਹਿਲੀ ਐਂਟਰੀ ਹੋਵੇਗੀ ਤੇ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੇ ਏਰੀਏ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਅੱਜ ਰਾਤ ਤੋਂ ਸ਼ੁਰੂ ਹੋ ਜਾਏਗੀ 9-10 ਵਜੇ ਜਾਂ 11-12 ਵਜੇ ਦੇ ਆਸ-ਪਾਸ। ਤੁਹਾਨੂੰ ਦੂਜੇ ਪੰਜਾਬ ਦੇ ਮੈਪ 'ਤੇ ਦਿਖਾਉਂਦੇ ਹਾਂ ਕਿ ਕਿਹੜੇ ਇਲਾਕਿਆਂ ਵਿੱਚ ਕਦੋਂ ਮੀਂਹ ਸ਼ੁਰੂ ਹੋਵੇਗਾ ਤੇ ਕਿੰਨਾ ਮੀਂਹ ਪੈ ਸਕਦਾ ਹੈ। ਅੱਜ ਸ਼ਾਮ ਰਾਤ ਤੋਂ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਜਿਹੜਾ ਆਪਾਂ ਸਰਕਲ ਮਾਰਕ ਕੀਤਾ, ਇਹਨਾਂ ਇਲਾਕਿਆਂ ਵਿੱਚ ਮੀਂਹ ਦੀਆਂ ਹਲਕੀਆਂ ਦਰਮਿਆਨੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ ਰਾਤ ਤੋਂ ਤੇ ਜੋ ਕਿ ਹੌਲੀ ਹੌਲੀ ਅੱਗੇ ਵਧਦੀਆਂ ਜਾਣਗੀਆਂ। ਪੰਜਾਬ ਦੇ ਜੇ ਆਪਾਂ ਜ਼ਿਆਦਾ ਮੀਂਹ ਵਾਲੇ ਇਲਾਕਿਆਂ ਦੀ ਗੱਲ ਕਰੀਏ ਕਿ ਕਿਹੜੇ ਇਲਾਕਿਆਂ ਵਿੱਚ ਆਪਾਂ ਨੂੰ ਅੱਜ ਰਾਤ ਤੋਂ ਲੈ ਕੇ ਕੱਲ੍ਹ ਦੁਪਹਿਰ ਤੱਕ ਜਾਂ ਸਵੇਰ ਤੱਕ ਜ਼ਿਆਦਾ ਮੀਂਹ ਪੈ ਸਕਦਾ, ਤਾਂ ਉਹ ਇਲਾਕੇ ਹਨ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਲੁਧਿਆਣਾ, ਪਟਿਆਲਾ, SAS ਨਗਰ, ਜਲੰਧਰ, ਕਪੂਰਥਲਾ। ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਹਲਕੇ ਤੋਂ ਦਰਮਿਆਨਾ ਮੀਂਹ ਪੈਣ ਦੀ ਉਮੀਦ ਤਾਂ ਬਣੀ ਹੀ ਹੋਈ ਹੈ, ਪਰ ਲਾਗੇ ਹੀ ਇਹਨਾਂ ਇਲਾਕਿਆਂ ਵਿੱਚ ਦਰਮਿਆਨੇ ਤੋਂ ਜ਼ਿਆਦਾ ਭਾਰੀ ਮੀਂਹ ਵੀ ਪੈ ਸਕਦਾ ਹੈ ਤੇ ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ ਤੋਂ ਦਰਮਿਆਨੀ ਗੜੇਮਾਰੀ ਵੀ ਦੇਖੀ ਜਾ ਸਕਦੀ ਹੈ ਕੁਝ ਗਿਣਵੇਂ ਚੁਣਵੇਂ ਇਲਾਕਿਆਂ ਵਿੱਚ। ਗੜੇਮਾਰੀ ਸਾਰੀ ਇਲਾਕਿਆਂ ਵਿੱਚ ਨਹੀਂ ਹੋਏਗੀ, ਟੁੱਟਵੇਂ ਤੌਰ 'ਤੇ ਹੋਏਗੀ, ਕਈ ਇਲਾਕਿਆਂ ਵਿੱਚ ਹੋ ਜਾਏਗੀ ਤੇ ਕਈ ਇਲਾਕੇ ਗੜੇਮਾਰੀ ਨਹੀਂ ਹੋਵੇਗੀ। ਤੇ ਬਾਕੀ ਰਹਿੰਦੇ ਇਲਾਕੇ ਦੀ ਗੱਲ ਕਰੀਏ ਤਾਂ ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਬਠਿੰਡਾ, ਬਰਨਾਲਾ, ਸੰਗਰੂਰ, ਮਾਨਸਾ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਬਾਕੀ ਇਲਾਕਿਆਂ ਦੇ ਮੁਕਾਬਲੇ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਘੱਟ ਹਨ ਕਿ ਇਹਨਾਂ ਇਲਾਕਿਆਂ ਵਿੱਚ ਬਾਕੀ ਇਲਾਕਿਆਂ ਦੇ ਮੁਕਾਬਲੇ ਮੀਂਹ ਘੱਟ ਪਵੇਗਾ। ਇਹ ਨਹੀਂ ਕਿ ਮੀਂਹ ਨਹੀਂ ਪਵੇਗਾ, ਮੀਂਹ ਇਹਨਾਂ ਇਲਾਕਿਆਂ ਵਿੱਚ ਜ਼ਰੂਰ ਪਵੇਗਾ, ਹਲਕੇ ਤੋਂ ਦਰਮਿਆਨਾ ਮੀਂਹ ਪਵੇਗਾ ਅਤੇ ਕੁਝ ਦੋ ਚਾਰ ਜ਼ਿਲ੍ਹੇ ਇਹੋ ਜਿਹੇ ਹੋ ਸਕਦੇ ਜਿਨ੍ਹਾਂ ਇਲਾਕਿਆਂ ਵਿੱਚ ਆਪਾਂ ਨੂੰ ਦਰਮਿਆਨੇ ਤੋਂ ਜ਼ਿਆਦਾ ਮੀਂਹ ਦੇਖਣ ਨੂੰ ਮਿਲੇਗਾ। ਮੀਂਹ ਪੰਜਾਬ ਦੇ ਸਾਰੇ ਹੀ ਇਲਾਕਿਆਂ ਵਿੱਚ ਪੈਣ ਦੀ ਉਮੀਦ ਬਣੀ ਹੋਈ ਹੈ। ਸਾਰੇ ਇਲਾਕਿਆਂ ਵਿੱਚ ਮੀਂਹ ਪਵੇਗਾ ਅਤੇ ਨਾਲ ਹੀ ਕੁਝ ਇਲਾਕਿਆਂ ਵਿੱਚ ਆਪਾਂ ਨੂੰ ਗੜੇਮਾਰੀ ਦਾ ਮਾਹੌਲ ਵੀ ਦੇਖਣ ਨੂੰ ਮਿਲੇਗਾ ਅਤੇ ਹਵਾ ਦੀ ਕਾਫੀ ਰਵਾਨਗੀ ਅੱਜ ਦੇ ਮੁਕਾਬਲੇ ਕੱਲ੍ਹ ਇਸ ਤੋਂ ਵੀ ਜ਼ਿਆਦਾ ਤੇਜ਼ ਪੂਰਬੀ ਹਵਾਵਾਂ ਚੱਲਣਗੀਆਂ। ਕੱਲ੍ਹ ਕਈ ਇਲਾਕਿਆਂ ਵਿੱਚ ਤਾਂ ਆਪਾਂ ਨੂੰ ਹਨੇਰੀ ਵਾਂਗ ਪੂਰਬੀ ਹਵਾਵਾਂ ਚੱਲਣ ਦੇ ਆਸਾਰ ਬਣੇ ਹੋਏ ਹਨ। ਜ਼ਿਆਦਾ ਖਾਸ ਇਲਾਕਿਆਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਚੰਡੀਗੜ੍ਹ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਬਾਕੀ ਇਲਾਕਿਆਂ ਦੇ ਮੁਕਾਬਲੇ ਕਾਫੀ ਤੇਜ਼ ਹਵਾ ਦੀ ਗਤੀ ਰਹੇਗੀ, 40-50 ਕਿਲੋਮੀਟਰ ਤੱਕ, ਅਤੇ ਬਾਕੀ ਇਲਾਕਿਆਂ ਵਿੱਚ 30-35 ਕਿਲੋਮੀਟਰ ਤੱਕ ਤੇਜ਼ ਹਵਾਵਾਂ ਚੱਲਣਗੀਆਂ। ਅਤੇ ਨਾਲ ਹੀ ਕਈ ਇਲਾਕਿਆਂ ਵਿੱਚ ਇਸ ਸਿਸਟਮ ਦੇ ਦੌਰਾਨ ਤਕੜੀ ਗਰਜ ਚਮਕ ਹੋਣ ਦੇ ਵੀ ਆਸਾਰ ਬਣੇ ਹੋਏ ਹਨ। ਕਈ ਇਲਾਕਿਆਂ ਵਿੱਚ ਹੋ ਸਕਦਾ ਹੈ ਕਿ ਬਿਜਲੀ ਡਿੱਗਣ ਦੀਆਂ ਘਟਨਾਵਾਂ ਵੀ ਵਾਪਰ ਜਾਣ ਅਤੇ ਗਰਜ ਚਮਕ ਕਾਫੀ ਆਪਾਂ ਨੂੰ ਤਕੜੀ ਦੇਖਣ ਨੂੰ ਮਿਲ ਸਕਦੀ ਹੈ ਰਾਤ ਦੇ ਸਮੇਂ। ਸੋ ਇਹ ਸਿਸਟਮ ਕੱਲ੍ਹ ਦੁਪਹਿਰ ਸ਼ਾਮ ਨੂੰ ਪੰਜਾਬ 'ਚੋਂ ਪਾਰ ਜਾ ਵੜੇਗਾ ਅਤੇ ਇਸ ਸਿਸਟਮ ਤੋਂ ਜਾਣ ਤੋਂ ਬਾਅਦ ਪੰਜਾਬ ਵਿੱਚ ਠੰਡ ਦੀ ਮੁੜ ਵਾਪਸੀ ਹੋਏਗੀ ਅਤੇ ਕੜਾਕੇ ਦੀ ਸ਼ੀਤ ਲਹਿਰ ਫਿਰ ਆਪਾਂ ਨੂੰ ਦੇਖਣ ਨੂੰ ਮਿਲੇਗੀ ਇੱਕ ਵਾਰ। ਖਾਸ ਕਰ ਪੰਜਾਬ ਦੇ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੋਗਾ, ਬਠਿੰਡਾ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਲੁਧਿਆਣਾ, ਬਰਨਾਲਾ, ਮਾਨਸਾ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਖਾਸ ਜ਼ਿਆਦਾ ਠੰਡ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਅਗਲੇ 3-4 ਦਿਨ ਬਾਕੀ ਇਲਾਕਿਆਂ ਦੇ ਮੁਕਾਬਲੇ। ਬਾਕੀ ਇਲਾਕਿਆਂ ਵਿੱਚ ਵੀ ਠੰਡ ਜ਼ਰੂਰ ਵਧੇਗੀ, ਪਰ ਇਹਨਾਂ ਇਲਾਕਿਆਂ ਵਿੱਚ ਖਾਸ ਜ਼ਿਆਦਾ ਠੰਡ ਹੋ ਸਕਦੀ ਹੈ। ਰਾਤ ਦੇ ਤਾਪਮਾਨ ਇਹਨਾਂ ਇਲਾਕਿਆਂ ਵਿੱਚ 1-2 ਡਿਗਰੀ ਦੇ ਦਰਜ ਕੀਤੇ ਜਾਣਗੇ ਅਤੇ ਕਈ ਇਲਾਕਿਆਂ ਵਿੱਚ ਆਪਾਂ ਨੂੰ ਸੰਘਣਾ ਤਕੜਾ ਕੋਹਰਾ ਵੀ ਦੇਖਣ ਨੂੰ ਮਿਲ ਸਕਦਾ ਹੈ। ਜਿਨ੍ਹਾਂ ਇਲਾਕਿਆਂ ਵਿੱਚ ਮੀਂਹ ਘੱਟ ਪਵੇਗਾ, ਉਹਨਾਂ ਇਲਾਕਿਆਂ ਵਿੱਚ ਕੋਹਰੇ ਦੀ ਸੰਭਾਵਨਾ ਜ਼ਿਆਦਾ ਹੋਵੇਗੀ ਅਤੇ ਠੰਡ ਸ਼ੀਤ ਲਹਿਰ ਪੰਜਾਬ ਨੂੰ ਇੱਕ ਵਾਰ ਫਿਰ ਆਪਣੀ ਲਪੇਟ ਵਿੱਚ ਲਵੇਗੀ। ਅਤੇ ਇਹ ਸੀ ਹੁਣ ਤੱਕ ਇਹ ਸਿਸਟਮ ਦੀ ਅਪਡੇਟ। ਅਗਲੀ ਕੋਈ ਵੀ ਨਵੀਂ ਅਪਡੇਟ ਆਉਂਦੀ ਰਹੇਗੀ, ਉਦੋਂ ਹੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਲਗਾਤਾਰ ਮੌਸਮ ਚੈਨਲ Punjab weather update ਨਾਲ ਬਣੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।